ਮਿਤੀ 3/8/25 ਨੂੰ ਇੰਸਪੈਕਟਰ ਯਾਦਵਿੰਦਰ ਸਿੰਘ, ਮੁੱਖ ਅਫਸਰ ਥਾਣਾ ਤਲਵੰਡੀ ਸਾਬੋ ਨੂੰ ਇੱਕ ਸੂਚਨਾ ਮੌਸੂਲ ਹੋਈ ਸੀ ਕਿ ਗੁਰਪ੍ਰੀਤ ਸਿੰਘ ਸਨ of major Singh, ਜਿਹੜਾ ਉਹਦੇ ਸੱਟਾਂ ਲੱਗਣ ਕਾਰਨ ਉਹ ਦਾਖਲ ਹੋਇਆ ਹਸਪਤਾਲ, ਤੇ ਇੱਕ ਮੇਜਰ ਸਿੰਘ ਜਿਹੜਾ ਉਹਦਾ ਪਿਤਾ ਸੀਗਾ, ਉਹਦੀ ਜਿਹੜੀ ਡੈੱਡ ਬੋਡੀ ਉੱਥੇ ਮੌਸੂਲ ਹੋਈ ਹੈਗੀ ਹੈ, ਮੋਰਚਰੀ 'ਚ ਪਈ ਹੈ ਤੇ ਉਹਦੀ ਕਾਰਵਾਈ ਲਈ ਜਿਹੜਾ ਆਈਓ ਭੇਜਿਆ ਜਾਵੇ। ਜਿਹਦੇ ਤੇ ਕਾਰਵਾਈ ਕਰਦੇ ਹੋਏ ਇੰਸਪੈਕਟਰ ਯਾਦਵਿੰਦਰ ਸਿੰਘ ਆਪਣੇ ਸਟਾਫ ਦੇ ਨਾਲ ਮੌਕੇ ਤੇ ਪਹੁੰਚਿਆ ਸੀ, ਜਾ ਕੇ ਬਿਆਨ ਲਿਖੇ ਗੁਰਪ੍ਰੀਤ ਸਿੰਘ ਸਨ of major Singh ਦੇ, ਤੇ ਜਿਹਨੇ ਆਪਣੇ ਬਿਆਨਾਂ ਦੇ ਵਿੱਚ ਇਹ ਦਿਖਾਇਆ ਵੀ ਇਹਦਾ ਆਪਣੇ ਚਾਚੇ ਤਾਇਆਂ ਨਾਲ ਜਿਹੜਾ ਹੈਗਾ ਜ਼ਮੀਨ ਦੀ ਤਕਸੀਮ ਨੂੰ ਲੈ ਕੇ ਆਪਸ 'ਚ ਰੌਲਾ ਚੱਲਦਾ ਸੀਗਾ, ਜਿਹਦੇ ਕਰਕੇ ਕੱਲ੍ਹ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਝਗੜਾ ਹੋ ਗਿਆ ਤੇ ਇਹਨਾਂ ਦੇ ਜਿਹੜੇ ਹੈਗੇ ਆ ਇੱਕ ਦੂਜੇ ਦੇ ਰੋੜੇ ਚੱਲ ਪਏ, ਤੇ ਜਿਹਦੇ ਕਰਕੇ ਜਿਹੜਾ ਉਹਨਾਂ ਨੇ ਦੂਸਰੀ ਪਾਰਟੀ ਦੇ ਬਲਦੇਵ ਸਿੰਘ, ਗੁਰਮੀਤ ਕੌਰ, ਅਵਤਾਰ ਸਿੰਘ ਤੇ ਜਸਪ੍ਰੀਤ ਸਿੰਘ ਨੇ ਰੋੜੇ ਚਲਾਣੇ ਸ਼ੁਰੂ ਕਰਤੇ, ਤਾਂ ਉਹਦੇ ਚੋਂ ਇੱਕ ਰੋੜਾ ਇਹਦੇ ਗੁਰਮੀਤ ਸਿੰਘ ਦੇ ਮਾਰਿਆ ਤੇ ਜਿਹਦੇ ਨਾਲ ਇਹ ਥੱਲੇ ਡਿੱਗ ਪਏ ਦੋਨੋਂ ਪਿਓ ਪੁੱਤ, ਤੇ ਜਿਹਦੇ ਨਾਲ ਇਹਦੇ ਬਜ਼ੁਰਗ ਫਾਦਰ ਦੀ, ਜਿਹਦੀ ਉਮਰ 65 ਸਾਲ ਦੇ ਕਰੀਬ ਹੈ, ਉਹਦੀ ਜਿਹੜੀ ਮੌਤ ਹੋ ਗਈ।
ਕਿਹਨਾਂ ਦੇ ਖਿਲਾਫ ਮਾਮਲਾ ਦਰਜ ਹੋਇਆ ਤੇ ਹੁਣ ਵੀ ਅਰੈਸਟ ਕੀਤੀ ਹੈ?
ਇਹ ਚਾਰ ਵਿਅਕਤੀਆਂ ਦੇ ਖਿਲਾਫ ਅਸੀਂ ਹਾਲੇ ਪਰਚਾ ਦਰਜ ਕੀਤਾ ਹੈ ਤੇ ਬਿਆਨਾਂ ਦੇ ਗੁਰਪ੍ਰੀਤ ਸਿੰਘ ਦੇ, ਜਿਹਦੇ ਚੋਂ ਬਲਦੇਵ ਸਿੰਘ ਉਰਫ ਕਾਕਾ ਸਨ of Mukhtiar Singh ਨਗਲੇ ਦਾ, ਗੁਰਮੀਤ ਕੌਰ ਜਿਹੜੀ ਇਹਦੀ ਵਾਈਫ ਹੈ, ਤੇ ਅਵਤਾਰ ਸਿੰਘ ਹੈ ਐਲੀਅਸ ਸੂਬਾ ਸਨ of Gurcharan Singh, ਇਹ ਵੀ ਨਗਲੇ ਦਾ ਹੈ, ਤੇ ਇੱਕ ਜਸਪ੍ਰੀਤ ਸਿੰਘ ਨਾਥਾ, ਇਹ ਸਨ of Nachhattar Singh, ਇਹ ਵੀ ਨਗਲੇ ਦਾ ਹੈ। ਇਹਦੇ ਵਿੱਚੋਂ ਅਸੀਂ ਗੁਰਮੀਤ ਕੌਰ ਵਾਈਫ ਆਫ ਬਲਦੇਵ ਸਿੰਘ ਨੂੰ ਜਿਹੜਾ ਹੈਗਾ ਉਹ ਅਰੈਸਟ ਕਰ ਲਿਆ ਤੇ ਛੇਤੀ ਹੀ ਦੂਜੇ ਦੋਸ਼ੀਆਂ ਨੂੰ ਵੀ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਜਾਏਗਾ।
ਇਹ ਵਿਵਾਦ ਜ਼ਮੀਨ ਦਾ ਹੀ ਸਰ ਇਹਨਾਂ ਦਾ ਸਾਰਾ?
ਹਾਂ, ਇਹਨਾਂ ਦੀ ਤਕਸੀਮ ਦਾ ਸੀਗਾ ਵਿਵਾਦ ਜਿਹੜਾ ਹੈਗਾ, ਉਹਨੂੰ ਲੈ ਕੇ ਜਿਹੜਾ ਸਾਰਾ ਜਿਹੜਾ ਝਗੜਾ।